ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਅਮਰ ਰਹੇ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਅਮਰ ਰਹੇ। ਅੱਜ ਡਾਕਟਰ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ, ਜੋ ਕਿ ਅੱਜ ਗਿੱਦੜਬਾਹਾ ਸ਼ਹਿਰ ਵਿੱਚ ਆਸ਼ਾ ਦੀ ਕਿਰਨ ਫਰੀ ਸਿੱਖਿਆ ਜੋ ਹੈ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ। ਜਿਹੜੇ ਬੱਚੇ ਪੜ੍ਹ ਲਿਖ ਕੇ ਫੀਸਾਂ ਨਹੀਂ ਦੇ ਸਕਦੇ ਪੜ੍ਹਨ ਵਾਸਤੇ, ਜਿਹੜੇ ਬੱਚੇ ਆਪਣੇ ਮਾਪਿਓ ਜਿਹੜੇ ਜਿਨ੍ਹਾਂ ਦੇ ਹੈ ਉਹ ਖਰਚਾ ਨਹੀਂ ਕਰ ਸਕਦੇ, ਇੱਥੇ ਆਸ਼ਾ ਦੀ ਕਿਰਨ ਸੈਂਟਰ ਵਿੱਚ ਉਹਨਾਂ ਬੱਚਿਆਂ ਨੂੰ ਫਰੀ ਸਿੱਖਿਆ ਦਿੱਤੀਆਂ ਜਾਂਦੀਆਂ ਨੇ। ਇਹ ਸ਼ਹਿਰ ਵਾਸੀ ਜਿਹੜੇ ਗਿੱਦੜਬਾਹਾ ਬੜੀ ਇਹ ਖੁਸ਼ੀ ਦਾ ਪ੍ਰਤੀਕ ਹੈ ਕਿ ਜਿਨ੍ਹਾਂ ਨੇ ਬਾਬਾ ਸਾਹਿਬ ਦੀ ਸੋਚ ਨੂੰ ਲੈ ਕੇ ਇਹ ਸੋਚ ਬਣਾਈ। ਬਾਬਾ ਸਾਹਿਬ ਦੀ ਵੀ ਇਹੀ ਸੋਚ ਸੀ ਕਿ ਇਸ ਦੇਸ਼ ਦੇ ਸਾਰੇ ਬੱਚੇ, ਸਾਰੇ ਨਾਗਰਿਕ ਪੜ੍ਹੇ ਲਿਖੇ ਹੋਣ, ਇਹ ਦੇਸ਼ ਸਾਡਾ ਤਰੱਕੀ ਕਰੇ, ਇਹ ਦੇਸ਼ ਸਾਡਾ ਪੜ੍ਹਿਆ ਲਿਖਿਆ ਹੋਵੇ, ਅੱਛੇ ਵਿਚਾਰ ਹੋਣ। ਬਾਬਾ ਸਾਹਿਬ ਦੀ ਥੋੜ੍ਹੀ ਜਿਹੀ ਟਿੱਪਣੀ ਦੇਵਾਂ ਤੇ ਬਾਬਾ ਸਾਹਿਬ ਦਾ ਬੇਟਾ ਬੱਚਿਓ ਤੁਸੀਂ ਧਿਆਨ ਨਾਲ ਸੁਣਨਾ ਕਿ ਬਾਬਾ ਸਾਹਿਬ ਨੇ ਇਸ ਦੇਸ਼ ਵਾਸਤੇ ਬਹੁਤ ਕੁਝ ਕੀਤਾ। ਸੰਵਿਧਾਨ ਜਿਹੜਾ ਕਾਨੂੰਨ ਜਿਹੜਾ ਦੇਸ਼ ਚੱਲਦਾ ਹੈ, ਇਹ ਬਾਬਾ ਸਾਹਿਬ ਦੇ ਦੇਣ ਹੈ, ਨਹੀਂ ਤਾਂ ਇਹ ਦੇਸ਼ ਆਪਣਾ ਬਾਬਾ ਸਾਹਿਬ ਦੇ ਬਿਨਾਂ ਚੱਲ ਹੀ ਨਹੀਂ ਸਕਦਾ ਸੀ। ਬਾਬਾ ਸਾਹਿਬ ਉਹ ਸ਼ਖਸੀਅਤ ਨੇ ਜਿਹੜੇ ਇਸ ਦੇਸ਼ ਤੋਂ ਸਭ ਤੋਂ ਜ਼ਿਆਦਾ ਪੜ੍ਹਾਈ ਕੀਤੀ, ਬੱਤੀਆਂ ਡਿਗਰੀਆਂ ਲਿੱਤੀਆਂ ਸੀ, ਜੋ ਕਿ ਅੱਜ ਤੱਕ ਕਿਸੇ ਨੇ ਕੀਤੀ ਨਹੀਂ ਬੱਤੀ ਡਿਗਰੀਆਂ। ਇਸ ਦੇਸ਼ ਵਿੱਚ ਅੱਜ ਤੱਕ ਕੋਈ ਐਸਾ ਹੋਣਹਾਰ ਨਹੀਂ ਹੋਇਆ ਜਿਹੜਾ ਬਾਬਾ ਸਾਹਿਬ ਦੀ ਬਰਾਬਰੀ ਪੜ੍ਹਾਈ ਕਰ ਸਕੇ। ਬਾਬਾ ਸਾਹਿਬ ਨੇ ਪੜ੍ਹ ਲਿਖ ਕੇ ਇਸ ਦੇਸ਼ ਨੂੰ, ਇਸ ਦੇਸ਼ ਦੇ ਇਹੀ ਕਾਨੂੰਨ ਬਣਾਏ ਹੈ ਕਿ ਇਸ ਦੇਸ਼ ਦੇ ਸਾਰੇ ਨਾਗਰਿਕ ਪੜ੍ਹ ਲਿਖ ਕੇ ਇਸ ਦੇਸ਼ ਨੂੰ ਤਰੱਕੀਆਂ ਕਰਨ। ਇਸ ਦੇਸ਼ ਦੇ ਵਿੱਚ ਆਜ਼ਾਦੀ ਤੋਂ ਪਹਿਲੇ ਬੱਚਿਓ ਤੁਸੀਂ ਦੇਖੋ, ਆਜ਼ਾਦੀ ਤੋਂ ਪਹਿਲੇ ਕੁੜੀਆਂ ਨੂੰ, ਲੇਡੀਜ਼ ਨੂੰ ਪੜ੍ਹਾਈ ਦਾ ਹੱਕ ਨਹੀਂ ਸੀਗਾ, ਪਰ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਇਸ ਕਾਨੂੰਨ ਨੂੰ ਪਾਸ ਕਰਾਇਆ ਕਿ ਇਸ ਦੇ ਜਨਮ ਦਿਵਸ ਤੇ ਜਿਹੜੇ ਕਿ ਆਸ਼ਾ ਦੀ ਕਿਰਨ ਅੱਜ ਵੀਹ ਅਪ੍ਰੈਲ ਨੂੰ ਮਨਾ ਰਹੀ ਹੈ। ਇਸ ਦੇ ਵਿੱਚ ਵਿੱਚ ਬਾਬਾ ਸਾਹਿਬ ਦੇ ਜਨਮ ਵਿੱਚ ਜਨਮ ਦਿਹਾੜੇ ਵਿੱਚ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਦਿੱਤੀਆਂ ਜਾ ਰਹੀ ਹੈ। ਪਰ ਉਹ ਸਭ ਤੋਂ ਵੱਡੀ ਇਹ ਗੱਲ ਹੈ ਤੇ ਜੋ ਵੀ ਕਿਸੇ ਚੀਜ਼ ਦੀ ਕਿਸੇ ਦੀ ਲੋੜ ਪੈਂਦੀ ਹੈ, ਆਪਾਂ ਆਸ਼ਾ ਦੀ ਕਿਰਨ ਨੂੰ ਰਲ ਮਿਲ ਕੇ ਇਸ ਤੇ ਆਪਾਂ ਇੱਕ ਸਹਿਯੋਗ ਕਰੀਏ। ਮੈਂ ਤਾਂ ਇਹੀ ਕਹਾਂਗਾ ਜੀ, ਸਾਡੀ ਸੰਸਥਾ ਵੱਲੋਂ ਵੀ ਸਾਨੂੰ ਪਤਾ ਲੱਗਿਆ ਕਿ ਅੱਜ ਸਾਨੂੰ ਪਤਾ ਲੱਗਿਆ, ਆਏ ਤੇ ਸਾਨੂੰ ਪਤਾ ਲੱਗਿਆ, ਅਸੀਂ ਵੀ ਕੁਛ ਨਾ ਕੁਛ ਜ਼ਰੂਰ ਵਾਅਦਾ ਕਰਦੇ ਹਾਂ ਕਿ ਇਸ ਆਸ਼ਾ ਦੀ ਕਿਰਨ ਨੂੰ ਸਾਡੀ ਸੰਸਥਾ ਵੱਲੋਂ ਫਰੀ ਸਿੱਖਿਆ ਤੇ ਬੱਚਿਆਂ ਦੇ ਵਾਸਤੇ ਕੁਛ ਨਾ ਕੁਛ ਜ਼ਰੂਰ ਕਰਾਂਗੇ ਜੀ। ਇੰਨਾ ਹੀ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ ਜੀ।
Doctor Bhim Rao Ambedkar welfare society
ਸਾਹਿਬ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਡੀ NGO ਨੇ ਅੱਜ ਤੋਂ ਅੱਠ ਮਹੀਨੇ ਪਹਿਲਾਂ ਗਿੱਦੜਬਾਹਾ ਸ਼ਹਿਰ ਦੇ ਵਿੱਚ ਇੱਕ ਛੋਟਾ ਐਜੂਕੇਸ਼ਨ ਫ੍ਰੀ ਸੈਂਟਰ ਖੋਲ੍ਹਿਆ ਗਿਆ ਸੀਗਾ, ਜਿਹਦੇ ਹੌਲੀ ਹੌਲੀ ਕਰਦੇ ਹੋਏ ਅੱਠ ਮਹੀਨਿਆਂ ਦੇ ਵਿੱਚ ਅੱਜ ਬਹੁਤ ਵਧੀਆ ਸੈਂਟਰ ਬਣ ਚੁੱਕਾ ਹੈ, ਜਿਹਦੇ ਵਿੱਚ ਅਸੀਂ ਸਾਰੇ ਕੰਪਿਊਟਰ ਦੇ ਕੋਰਸ ਫ੍ਰੀ ਕਰਾਉਣੇ ਆ। ਉਸ ਦੇ ਨਾਲ ਨਾਲ ਸਿਲਾਈ, ਕਢਾਈ ਅਤੇ ਹੋਰ ਉਹ ਵੀ ਫ੍ਰੀ ਚੱਲਦਾ ਸਾਡਾ, ਜਿਹੜੀਆਂ ਬੱਚੇ ਕਰਦੇ ਨੇ। ਹੋਰ ਜਿਹੜੀਆਂ ਸਾਡੀਆਂ ਟਿਊਸ਼ਨ ਦੀਆਂ ਕਲਾਸਾਂ ਕੋਈ ਵੀ ਵਿਦਿਆਰਥੀ ਲੈ ਸਕਦਾ। ਤੇ ਅਗਲੇ ਜੇ ਕਿਸੇ ਹੋਰ ਪੜ੍ਹਨਾ ਚਾਹੁੰਦਾ, ਸਾਡੀ ਹੋਰ ਕੋਸ਼ਿਸ਼ ਹੈ ਇੱਕ ਸ਼ਹਿਰ ਦੇ ਵਿੱਚ ਸਾਡਾ ਕੋਚਿੰਗ ਸੈਂਟਰ ਖੋਲ੍ਹਿਆ ਜਾਊਗਾ, ਜਿਹਦੇ ਵਿੱਚ ਕੋਈ ਵੀ ਆਈ ਪੀ ਐਸ, ਆਈ ਏ ਐਸ ਕਿਸੇ ਨੇ ਬਣਨਾ ਚਾਹੁੰਦਾ, ਕਿਸੇ ਦਾ ਵੀ ਗਰੀਬ ਪਰਿਵਾਰ ਦਾ ਬੱਚਾ ਇੰਨੀ ਮਹਿੰਗੀ ਪੜ੍ਹਾਈ ਨਹੀਂ ਪੜ੍ਹ ਸਕਦਾ, ਉਹ ਅਸੀਂ ਆਪੇ ਸਾਡੇ ਕੋਚ ਆ ਜਿਹੜੇ ਪੜ੍ਹਾਉਣਗੇ, ਉਹ ਸਾਡੇ ਵੱਲੋਂ ਫ੍ਰੀ ਕੋਚਿੰਗ ਦਿੱਤੀ ਜਾਊਗੀ। ਅੱਜ ਇਹ ਸਾਰਿਆਂ ਦੇ ਨਾਲ ਅਸੀਂ ਪਹੁੰਚਣ ਤੇ ਸਾਰਾ ਜਿਨ੍ਹਾਂ ਨੇ ਹੌਸਲਾ ਕੀਤਾ, ਸਾਰੇ ਪਹੁੰਚੇ ਨੇ, ਉਹਨਾਂ ਦਾ ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ ਕਿ ਆਸ਼ਾ ਦੀ ਕਿਰਨ NGO ਨੂੰ ਵੱਧ ਤੋਂ ਵੱਧ ਸਹਿਯੋਗ ਕਰੋ। ਸਾਡਾ ਇਹੀ ਮਕਸਦ ਹੈ ਕਿ ਕੋਈ ਵੀ ਬੱਚਾ ਘਰੇ ਬੈਠਾ, ਕੋਈ ਬੱਚਾ ਰਹਿ ਨਾ ਜਾਵੇ। ਅਸੀਂ ਸਾਰਿਆਂ ਨੂੰ ਐਜੂਕੇਸ਼ਨ ਸਾਰੀ ਜਿਹੜੀ ਫ੍ਰੀ ਦੇਵਾਂਗੇ। ਅਸੀਂ ਘਰੋਂ ਲਿਆਉਣ ਤੱਕ ਦਾ, ਜੇ ਕੋਈ ਬੇਸਹਾਰਾ ਬੱਚੇ ਹੈ, ਬੁੱਧੀਜੀਵੀ ਬੱਚੇ ਹੈ, ਉਹਨਾਂ ਨੂੰ ਵੀ ਅਸੀਂ ਰਹਿਣ ਸਹਿਣ ਦਾ ਵੀ ਪ੍ਰਬੰਧ ਕਰਾਂਗੇ। ਆਉਣ ਵਾਲੇ ਟਾਈਮ ਉਹ ਵੀ ਬਾਹਰੋਂ ਆ ਕੇ ਸਾਡੇ ਕੋਲ ਰਹਿ ਸਕਦਾ, ਅਸੀਂ ਸੰਭਾਲਾਂਗੇ, ਪੜ੍ਹਾਵਾਂਗੇ, ਸਭ ਕੁਝ ਪਲੱਸ ਟੂ ਤੱਕ ਅਸੀਂ ਉਹਨੂੰ ਨਾਲ ਰੱਖਾਂਗੇ। ਅਸੀਂ ਖੇਡਾਂ ਦੇ ਵੱਲ ਲਿਜਾਣ ਵਾਲੇ, ਸਾਡੀ ਇੱਕ ਟੀਮ ਬਣੀ ਹੈ ਬਹੁਤ ਵਧੀਆ, ਬੱਚਿਆਂ ਨੂੰ ਖੇਡਾਂ ਦੇ ਵੱਲ ਲੈ ਕੇ ਜਾਂਦੇ ਹਾਂ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਬੱਚਾ ਸਾਡੇ ਸੈਂਟਰ 'ਚ ਪੜ੍ਹਦਾ ਹੈ, ਸਾਡੇ ਪਲੱਸ ਟੂ ਤੱਕ ਪੜ੍ਹਦਾ ਹੈ, ਕੋਈ ਵੀ ਹੈ, ਪਰ ਉਹ ਨਸ਼ਾ ਨਹੀਂ ਸਾਡੇ ਦੇ ਸੈਂਟਰ ਦਾ ਕੋਈ ਬੱਚਾ ਕਰੂਗਾ। ਅਸੀਂ ਬਹੁਤ ਵਧੀਆ ਸਿੱਖਿਆ ਦਿੰਦੇ ਹਾਂ। ਸਾਡੇ ਕੋਲੇ ਪੰਜ ਟੀਚਰ ਆ ਕੁੱਲ, ਪੰਜ ਟੀਚਰਾਂ ਦੇ ਵਿੱਚੋਂ ਅਸੀਂ ਵੱਖ-ਵੱਖ ਜਿਹੜੇ ਸਿਲੇਬਸ ਹੈ ਜਾਂ ਹੋਰ ਹੈ, ਬਹੁਤ ਵਧੀਆ ਤਰੀਕੇ ਦੀ ਜਿਹੜੇ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਦੇ ਆ, ਸਾਡੇ ਕੋਲੇ ਲੋੜਵੰਦ ਉਹੀ ਆਉਂਦੇ ਆ। ਕੋਈ ਵੀ ਸਾਡੇ ਕੋਲੇ ਪ੍ਰਾਈਵੇਟ ਸਕੂਲ ਦਾ ਬੱਚਾ ਆ ਜੇ, ਸਾਡੇ ਬੱਚਿਆਂ ਦੇ ਨਾਲ ਕੋਈ ਵੀ ਕੰਪੇਅਰ ਕਰ ਸਕਦਾ ਵੀ ਇਹ ਸਾਡੇ ਕਿਸੇ ਵੀ ਸਿੱਖਿਆ ਦੇ ਨਾਲੋਂ ਘੱਟ ਨਹੀਂ ਸਾਡੇ ਬੱਚੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਅਸੀਂ ਸਿੱਖਿਆ ਨੂੰ ਲੈ ਕੇ ਬਹੁਤ ਵੱਡੇ ਉਪਰਾਲੇ ਕਰ ਰਹੇ ਹਾਂ ਸਾਰੇ ਸ਼ਹਿਰ ਵਾਸੀਆਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ। ਅੱਜ ਦੇ ਇੱਥੇ ਪਹੁੰਚੇ ਤੇ ਜੋ ਸਾਡੇ ਛੋਟੇ ਸੱਜਣ ਨੇ, ਸਾਰਿਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ ਤੇ ਸਾਰਿਆਂ ਨੂੰ ਮੋਸਟ welcome. ਸਾਡੇ ਬੱਚਿਆਂ ਦੇ ਨਾਲ ਕਰਦੇ ਰਹਾਂਗੇ ਤੇ ਸਾਨੂੰ।